ਇਨਵਾਈਟ ਕਰਕੇ ਤਾਂ ਬੁਲਾਇਆ ਨਹੀਂ ਜਾਂਦਾ, ਠੀਕ ਹੈ ਨਾ ਗੱਲ? ਇੱਥੇ ਮਹੱਤਤਾ ਕੋਈ ਲੀਡਰਾਂ ਦੀ ਨਹੀਂ ਗੀ, ਕੋਈ ਇੱਥੇ ਪਰਿਵਾਰ ਦੀ ਨਹੀਂ ਗੀ। ਇੱਥੇ ਜਿਹੜੇ ਆਮ ਲੋਕ ਨੇ, ਤੁਸੀਂ ਜ਼ਿਆਦਾ ਗਿਣਤੀ ਦੇਖੋਗੇ ਕਿਹਨਾਂ ਦੀ ਆ? ਆਮ ਲੋਕ ਜਿਹੜੇ ਜਿਹੜੇ ਉਹਨਾਂ ਨਾਲ ਜੁੜੇ ਸੀ ਜਾਂ ਜਿਨ੍ਹਾਂ ਦੇ ਪਰਿਵਾਰ ਜਿਹੜੇ ਜਾਣਦੇ ਆ। ਅਸਲੀ ਇਹ ਦਿਨ ਇਹ ਕਿਉਂ ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਇਹ ਇੱਕੋ ਇੱਕ ਜਗ੍ਹਾ ਏ ਜਿੱਥੇ ਉਹਨਾਂ ਦਾ ਮੈਮੋਰੀਅਲ ਬਣਿਆ। ਨਹੀਂ ਚੰਡੀਗੜ੍ਹ 'ਚ ਕਦੇ ਵੀ ਕਿਸੇ ਦਾ ਕੋਈ ਮੈਮੋਰੀਅਲ ਕਿਸੇ ਦਾ ਕੋਈ ਨਹੀਂ। ਇਹ ਬਹੁਤ ਵੱਡੀ ਗੱਲ ਆ। ਦਿੱਲੀ 'ਚ ਜਿਵੇਂ ਸਮਾਧੀਆਂ ਹੈਗੀਆਂ, ਸਥਲ ਹੈਗੇ ਆ, ਪਰ ਕਿਤੇ ਵੀ ਹੋਰ ਜਗ੍ਹਾ ਚੰਡੀਗੜ੍ਹ 'ਚ ਨਹੀਂ। ਇਹ ਕਿਉਂ ਇਹ ਉਹਨਾਂ ਦੀ ਇਹ ਐਡੀ ਵੱਡੀ ਯਾਦ ਨੂੰ ਸਮਰਪਿਤ ਕੀਤੀ ਗਈ? ਇਸੇ ਕਰਕੇ ਕੀਤੀ ਗਈ ਵੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਏ ਉਹ ਸਮਝ ਸਕਣ ਬਈ ਇੱਕ ਪਾਸੇ ਦੇਸ਼ ਲਈ ਸ਼ਹਾਦਤ, ਇੱਕ ਦੇਸ਼ ਲਈ ਕੁਰਬਾਨੀ, ਬਈ ਆਪਣੀ ਜਾਨ ਚਲੀ ਜਾਵੇ, ਟੁਕੜੇ ਟੁਕੜੇ ਹੋ ਜਾਣ, ਕੋਈ ਪਰਵਾਹ ਨਹੀਂ। ਮੈਂ ਇੱਕ ਉਦਾਹਰਨ ਦਿੰਨਾ, ਮੈਂ ਪੱਚੀ ਤਰੀਕ ਨੂੰ, ਇਕੱਤੀ ਨੂੰ ਇਹ ਗੱਲ ਹੋਈ, ਪੱਚੀ ਤਰੀਕ ਨੂੰ ਇੱਕ ਪਟਿਆਲੇ ਬੜੀ ਵੱਡੀ ਕਿਸਾਨ ਰੈਲੀ ਸੀ। ਅੱਜ ਸਭ ਤੋਂ ਸੀਨੀਅਰ ਲੀਡਰ ਨੇ ਕਾਂਗਰਸ ਦੇ ਪੰਜਾਬ ਦੇ ਲਾਲ ਸਿੰਘ ਜੀ, ਉਹ ਗੱਡੀ 'ਚ ਸੀ ਤੇ ਮੈਂ ਗੱਡੀ 'ਚ ਮੌਜੂਦ ਸੀ ਪੱਚੀ ਤਰੀਕ ਨੂੰ ਅਗਸਤ ਨੂੰ, ਤੇ ਉੱਥੋਂ ਆ ਰਹੇ ਸੀ ਤੇ ਸਰਦਾਰ ਬੇਅੰਤ ਸਿੰਘ ਜੀ ਨੇ ਸਾਨੂੰ ਕਿਹਾ, ਲਾਲ ਸਿੰਘ ਜੀ ਨੂੰ ਕਿਹਾ ਤੇ ਮੈਂ ਆਪਣੇ ਪਰਿਵਾਰ ਨੂੰ ਵੀ ਅੱਜ ਸਖਤੀ ਨਾਲ ਕਹਿਣਾ ਵੀ ਮੇਰੇ ਨਾਲ ਮੇਰੀ ਗੱਡੀ 'ਚ ਨਾ ਬੈਠਿਆ ਕਰੋ, ਹੁਣ ਅੱਜ ਤਾਂ ਤੁਸੀਂ ਬਹਿ ਗਏ, ਵੀ ਮੇਰੇ ਤੇ ਜੋ ਇਨਫੋਰਮੇਸ਼ਨ ਆ, ਜੋ ਇਨਪੁਟਸ ਨੇ, ਉਹ ਇਹ ਆ ਵੀ ਬਹੁਤ ਵੱਡਾ ਹਮਲਾ ਹੈ ਜਿਹੜਾ ਮੇਰੇ ਤੇ ਹੋਣਾ, ਪਰ ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਇਹ ਕਹਿੰਦੇ ਰਹਿੰਦੇ ਆ ਸਿਕਿਉਰਿਟੀ ਵਾਲੇ ਵੀ ਇੱਕ ਹਫ਼ਤਾ ਅੰਦਰ ਰਹਿ ਲਓ ਜੀ, ਆ ਜੈਮਰ ਲੈ ਲਓ ਜੀ। ਉਹਨਾਂ ਨੇ ਜ਼ਿੰਦਗੀ 'ਚ ਕਿਹਾ ਸੀ ਮੈਂ ਪੰਜਾਹ ਲੱਖ ਕਰੋੜ ਰੁਪਈਆ ਮੈਂ ਜ਼ਿੰਦਗੀ 'ਚ ਆਪਣੇ ਲਈ ਨਹੀਂ ਖਰਚਣਾ, ਲੋਕਾਂ ਲਈ। ਲੋ ਨਾ ਉਹਨਾਂ ਨੇ ਜੈਮਰ ਲਿਆ ਸੀ, ਨਾ ਉਹ ਅੰਦਰ ਬੈਠੇ ਸੀ ਇੱਕ ਮਿੰਟ ਲਈ। ਉਹ ਕਹਿੰਦੇ ਜੇ ਮੁੱਖ ਮੰਤਰੀ ਡਰ ਕੇ ਅੰਦਰ ਬਹਿ ਗਿਆ ਤੇ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂਗਾ, ਚਾਹੇ ਅੱਜ ਕੱਲ੍ਹ ਦੀ ਬਜਾਏ ਅੱਜ ਬੰਬ ਫਟੇ। ਉਹੀ ਗੱਲ ਵਿਦਇਨ ਛੇਵੇਂ ਦਿਨ ਇਹ ਹਾਦਸਾ ਸੈਕਟਰੀਏਟ 'ਚ ਹੋਇਆ। ਉਦੋਂ ਬਾਅਦ ਉਹਨਾਂ ਦੇ ਸਾਡੇ ਦਾਦੀ ਜੀ ਉਹ ਹਮੇਸ਼ਾ ਸਾਨੂੰ ਕਹਿੰਦੇ ਸੀ ਵੀ ਕੋਈ ਵੀ ਉਹਨਾਂ ਨੂੰ ਰੋਕਿਓ ਨਾ ਕਦੇ ਇਸ ਗੱਲ ਤੋਂ, ਜੇ ਉਹ ਅੱਤਵਾਦ ਨਾ ਖਤਮ ਕਰ ਸਕੇ, ਜੇ ਟੈਰਰਿਜ਼ਮ ਨਾ ਖਤਮ ਕਰ ਸਕੇ, ਅਮਨ ਸ਼ਾਂਤੀ ਨਾ ਆਈ, ਤਾਂ ਉਹ ਜਿੰਦੇ ਜੀ ਵੈਸੇ ਹੀ ਮਰ ਜਾਣਗੇ। ਇਸ ਕਰਕੇ ਇਹਨਾਂ ਦੀ ਇਹ ਇਹ ਹੁੰਦਾ ਦੱਸਣ ਵਾਲੀ ਲੋਕਾਂ ਨੂੰ ਉਦਾਹਰਨ ਕੀ ਆ ਬਈ ਉਹ ਇੱਕ ਸਭ ਤੋਂ ਤਕੜੇ ਮੁੱਖ ਮੰਤਰੀ ਰਹੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ। ਉਹ ਸਰਪੰਚ ਤੋਂ ਲੈ ਕੇ ਕਿੰਨੀ ਵਾਰ ਐਮਐਲਏ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਚੇਅਰਮੈਨ, ਮੰਤਰੀ, ਦਸ ਸਾਲ ਕਾਂਗਰਸ ਦੇ ਪ੍ਰਧਾਨ, ਉਦੋਂ ਬਾਅਦ ਮੁੱਖ ਮੰਤਰੀ, ਸਭ ਤੋਂ ਤਕੜੇ ਮੁੱਖ ਮੰਤਰੀ। ਪਰ ਉਹਨਾਂ ਦੇ ਨਾਂ ਤੇ ਨਾ ਕੋਈ ਗੱਡੀ ਸੀ, ਨਾ ਉਹਨਾਂ ਦੇ ਨਾਂ ਤੇ ਕੋਈ ਸਕੂਟਰ ਸੀ, ਨਾ ਕੋਈ ਮੋਟਰਸਾਈਕਲ ਸੀ। ਫੈਕਟਰੀਆਂ, ਕਾਰਖਾਨੇ, ਚੰਡੀਗੜ੍ਹ 'ਚ ਕੋਠੀ ਜਾਂ ਹੋਰ, ਉਹ ਤਾਂ ਬਹੁਤ ਵੱਡੀਆਂ ਪਰੇ ਦੀਆਂ ਗੱਲਾਂ ਨੇ। ਉਹ ਕਦੇ ਵੀ ਜਦੋਂ ਵੀ ਪਰਿਵਾਰ ਵਾਲੇ ਵੀ ਕਈ ਵਾਰ ਕਹਿੰਦੇ ਸੀ ਵੀ ਤੁਸੀਂ ਕੁਛ ਨਾ ਕੁਛ ਘਰਦਿਆਂ ਲਈ, ਪਰਿਵਾਰ ਲਈ ਬਣਾਓ, ਕਹਿੰਦੇ ਨਾ, ਇਹ ਸਿਆਸਤ 'ਚ ਤੁਸੀਂ ਜੋ ਕਰਨਾ ਕਰੋ, ਮੇਰੀ ਕੋਈ ਰੋਕ ਨਹੀਂ ਤੁਹਾਨੂੰ, ਤੁਸੀਂ ਕਾਰੋਬਾਰ ਕਰੋ, ਬਿਜ਼ਨਸ ਕਰੋ, ਪਰ ਜੇ ਤੁਸੀਂ ਮੈਨੂੰ ਕਹੋਗੇ ਮੈਂ ਤੁਹਾਨੂੰ ਕੋਈ ਗੈਸ ਏਜੰਸੀ ਲੈ ਦੇਵਾਂ, ਮੈਂ ਤੁਹਾਨੂੰ ਕੋਈ ਪੈਟਰੋਲ ਪੰਪ ਲੈ ਦੇਵਾਂ, ਇਹ ਬਿਲਕੁਲ ਨਹੀਂ ਹੋਊ। ਮੈਂ ਤੁਹਾਨੂੰ ਕੋਈ ਰੂਟ ਦੇ ਦਾਂ ਬੱਸ ਦਾ। ਇਹ ਉਦਾਹਰਨ ਤੁਹਾਡੇ ਰਾਹੀਂ ਇਹ ਮੈਸੇਜ ਜਾਣਾ ਚਾਹੀਦਾ ਅੱਜ ਵੀ ਮੈਂ ਤੁਹਾਨੂੰ ਕਹਿੰਦਾ, ਖੋਜੀ ਪੱਤਰਕਾਰ ਕੋਈ ਦੇਖੇ ਕੱਢ ਕੇ ਵੀ ਉਹਨਾਂ ਦੇ ਨਾਂ ਤੇ ਕੋਈ ਚੀਜ਼ ਸੀ। ਇਹ ਇਹ ਅੱਜ ਦੇ ਅੱਜ ਦੇ ਲੀਡਰਾਂ ਨੂੰ, ਅੱਜ ਦੇ ਪਾਰਟੀਆਂ ਨੂੰ ਇਹ ਸੰਦੇਸ਼, ਅੱਜ ਦਾ ਦਿਨ ਮਨਾਉਣ ਦਾ ਮਕਸਦ ਇਹ ਆ। ਤੇ ਆਪਣੇ ਇਕੱਲੇ ਆਪਣਾ ਇਹ ਨਾ ਸੋਚਣ ਮੈਂ ਮੁੱਖ ਮੰਤਰੀ ਬਣਨਾ। ਮੁੱਖ ਮੰਤਰੀ ਕੌਣ ਬਣਾਉਂਦਾ? ਲੋਕ ਬਣਾਉਂਦੇ ਆ। ਬਾਨਵੇਂ 'ਚ ਤਾਂ ਗੋਲੀ ਚੱਲਦੀ ਸੀ, ਲੋਕ ਕਹਿੰਦੇ ਸੀ ਵੀ ਜਿਹੜਾ ਪਹਿਲੀ ਵੋਟ ਪਾਉਣ ਜਾਊਗਾ ਪੰਜ ਉਹਦੀਆਂ ਉਂਗਲੀਆਂ ਵੱਢ ਦਾਂਗੇ, ਹੱਥ ਵੱਢ ਦਾਂਗੇ। ਤੇ ਲੋਕਾਂ ਨੇ ਆਪਣੇ ਲੀਡਰ ਨੂੰ, ਜਿਹਨੂੰ ਲੋਕ ਚਾਹੁੰਦੇ ਸੀ, ਉਹਨੂੰ ਲੋਕਾਂ ਨੇ ਬਣਾਇਆ ਤੇ ਬਾਨਵੇਂ ਸੀਟਾਂ ਦਿੱਤੀਆਂ। ਉਹ ਬਣ ਕੇ ਜਿਹੜੀ ਚੀਜ਼ ਕਹੀ ਸੀ ਵੀ ਮੈਂ ਅਮਨ ਸ਼ਾਂਤੀ ਲਿਆਉਂਗਾ, ਮੈਨੂੰ ਵੋਟ ਪਾਓ, ਅੱਜ ਮੰਗੂ ਨਹੀਂ ਦੋ ਹਜ਼ਾਰ ਨਹੀਂ ਦੇ ਹੁੰਦਾ, ਹਜ਼ਾਰ ਨਹੀਂ ਦੇ ਹੁੰਦਾ, ਝੂਠੇ ਵਾਅਦੇ ਕਰਕੇ ਆ ਜਾਂਦੇ ਆ, ਚਾਹੇ ਕੋਈ ਸਰਕਾਰ ਹੋਵੇ। ਅੱਜ ਉਹਨਾਂ ਤੋਂ ਸਿੱਖਣ ਦੀ ਲੋੜ ਆ ਵੀ ਜੋ ਉਹਨਾਂ ਨੇ ਕਿਹਾ ਸੀ, ਜਾਨ ਜਾਵੇ ਪਰ ਵਚਨ ਨਾ ਜਾਵੇ, ਉਹ ਵਚਨ ਸੀ ਜੋ ਉਹ ਪੂਰਾ ਕੀਤਾ। ਉਹ ਅੱਜ ਦੀ ਪੋਲਿਟਿਕਸ ਸਿੱਖਣ ਦੀ ਲੋੜ ਆ।
ਬਿੱਟੂ ਜੀ, ਅੱਜ ਦੁਬਾਰਾ ਹਾਲਾਤ ਦੁਬਾਰਾ ਅੱਤਵਾਦ ਪੈਦਾ ਹੋ ਰਹੇ ਨੇ ਕੋਲੰਬੀਆ ਨਾਲ।
ਨਹੀਂ ਨਹੀਂ ਆਪ ਤੋਂ ਮੈਂ ਇੱਕ ਗੱਲ, ਗੈਂਗਸਟਰ ਠੀਕ ਆ ਨਸ਼ਾ, ਪਰ ਮੈਂ ਤੁਹਾਨੂੰ ਇਹ ਕਹਿ ਸਕਦਾ ਜਿੰਨਾ ਮਰਜ਼ੀ ਅੱਜ ਅਮਰੀਕਾ 'ਚ ਰੈਫਰੈਂਡਮ ਕਰਦੇ ਆ, ਕੈਨੇਡਾ 'ਚ ਕਰਦੇ ਆ, ਟਵੰਟੀ ਟੰਮੀ ਆ, ਪੰਨੂ ਛੰਨੂ ਵੀਹ ਫਿਰਦੇ ਆ, ਪਰ ਪੰਜਾਬ 'ਚ ਉਹ ਐਸਾ ਬੀ ਬੀਜ ਕੇ ਗਏ ਨੇ ਅਮਨ ਸ਼ਾਂਤੀ ਦਾ, ਦੁਬਾਰਾ ਪੰਜਾਬ ਦੇ ਵਿੱਚ ਕਦੇ ਅੱਤਵਾਦ ਨਹੀਂ ਆਊਗਾ। ਦੁਬਾਰਾ ਪੰਜਾਬ ਦੇ ਵਿੱਚ ਇਹ ਠੀਕ ਆ, ਇਹ ਤਾਂ ਹਰ ਸਟੇਟਾਂ 'ਚ ਅੱਜ ਅੱਜ ਕੱਲ੍ਹ ਇੱਕ ਹੈ, ਪੰਜਾਬ 'ਚ ਜ਼ਿਆਦਾ ਹੋਇਆ ਹੋਇਆ, ਬਾਰਡਰ ਸਟੇਟ ਆ, ਪਰ ਕਿਸੇ ਦੀ ਮਜਾਲ ਨਹੀਂ ਵੀ ਇਹ ਕਿ ਸੰਤਾਲੀ ਚੱਕ ਲੂਗਾ ਉਰੇ, ਕਿਸੇ ਦੀ ਮਜਾਲ ਨਹੀਂ ਕਿ ਉਰੇ ਕੋਈ ਖਾਲਿਸਤਾਨ ਦੀ ਗੱਲ ਕਰ ਲੂਗਾ। ਕੰਧਾਂ ਤੇ ਲਿਖਣਾ ਜਾਂ ਉਹ ਭਜਾਉਣੇ ਆ, ਉਹ ਕੋਈ ਗੱਲ ਆ, ਪਰ ਉਹ ਖਾਲਿਸਤਾਨ ਦਾ ਤੇ ਵੱਖਵਾਦ ਦਾ ਟੈਰਰਿਜ਼ਮ ਨੂੰ ਐਸੇ ਤਰੀਕੇ ਨੱਥ ਪਾ ਕੇ ਗਏ ਆ, ਉਹ ਦੁਬਾਰਾ ਸਿਰ ਨਹੀਂ ਚੱਕਿਆ ਕਿਤੇ। ਕਿਸੇ ਵੀ ਐਸਾ ਸੂਬਾ ਨਹੀਂ ਵੀ ਜਿੱਥੇ ਖਤਮ ਹੋਇਆ ਹੋਵੇ ਅੱਜ ਤੱਕ, ਉਹ ਖਤਮ ਕਰਕੇ ਗਏ।
ਪੰਜਾਬ 'ਚ ਬਾੜ੍ਹ ਦੇ ਹਾਲਾਤ ਜਿਹੜੇ ਤੁਸੀਂ ਦੇਖ ਰਹੇ ਹੋ, ਜਾਖੜ ਜੀ ਨੇ ਲੈਟਰ ਵੀ ਲਿਖਿਆ ਹੈ, ਜਾਖੜ ਜੀ ਨੇ ਲੈਟਰ ਵੀ ਲਿਖਿਆ ਹੈ ਕਿ ਸੈਂਟਰ ਦੀ ਮਦਦ ਮੰਗੀ ਹੈ।
ਦੇਖੋ ਜੀ, ਇਹ ਬੜੀ ਅਲਾਰਮਿੰਗ ਸਥਿਤੀ ਆ। ਇਹਦੇ ਵਿੱਚ ਦੇਖੋ ਕਈ ਗੱਲਾਂ ਨਾ, ਇਹ ਪ੍ਰਮਾਤਮਾ, ਮੈਂ ਇਹਨੂੰ ਹੋਰ ਸਿਆਸੀ ਰੰਗ ਨਹੀਂ ਦੇਣਾ ਚਾਹੁੰਦਾ। ਇਹ ਇਹ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਐਸੇ ਨੇ ਨਾ, ਦੇਖੋ ਇਹਨਾਂ ਨੇ ਇੱਕ ਮੁੱਦਾ ਬਣਾਇਆ। ਦੇਖੋ ਪ੍ਰਮਾਤਮਾ ਵੀ ਸਭ ਦਾ ਹੈ ਪ੍ਰਮਾਤਮਾ। ਇਹ ਹਰਿਆਣਾ ਜੇ ਪੀਣ ਨੂੰ ਪਾਣੀ ਮੰਗ ਰਿਹਾ ਸੀ, ਅੱਜ ਦੇਖੋ ਉਹੀ ਗੱਲ ਦੇਖੋ ਨਾ, ਮੈਂ ਮੈਂ ਅੱਜ ਸੋਚ ਰਿਹਾ ਸੀ, ਦੇਖੋ ਕੀ ਰੱਬ ਦੇ ਰੰਗ ਨੇ। ਉਹਨਾਂ ਨੇ ਹਰਿਆਣੇ ਨੇ ਪੀਣ ਨੂੰ ਪਾਣੀ ਮੰਗਿਆ, ਪੀਣ ਨੂੰ ਮੰਗਿਆ ਸੀ ਨਾ, ਤੇ ਪੰਜਾਬ ਤਾਂ ਐਡਾ ਬੜਾ ਦਿਲ ਆ, ਪੀਣ ਨੂੰ ਪਾਣੀ ਦੇਣ ਨੂੰ ਕੀ ਸੀ ਜੀ, ਚਾਰ ਦਿਨ ਪੰਜ ਦਿਨ ਪੀਣ ਨੂੰ ਪਾਣੀ ਨਹੀਂ ਦੇ ਸਕਦੇ ਸੀ। ਅੱਜ ਹਰਿਆਣੇ ਨੂੰ ਚਿੱਠੀ ਲਿਖਣੀ ਪੈ ਰਹੀ ਹੈ ਤੁਹਾਨੂੰ ਵੀ ਸਾਤੋਂ ਪਾਣੀ ਲੈ ਲਓ। ਜੇ ਉਦੋਂ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਹੁੰਦਾ ਤੇ ਅੱਜ ਉਹ ਸਾਡੇ ਨਾਲ ਖੜੇ ਹੁੰਦੇ। ਇਸ ਕਰਕੇ ਯਾਰ ਆਪਾਂ ਅਲੱਗ ਕਿਵੇਂ ਹੋ ਗਏ? ਆਪਾਂ ਤਾਂ ਇੱਕ ਸੂ ਇੱਕ ਸਟੇਟ ਸੀ, ਐਵੇਂ ਅਲੱਗ ਕਰ ਕਰਕੇ ਪਹਿਲਾਂ ਤਾਂ ਜੱਬ ਪਾਇਆ, ਸਾਡੀ ਤਾਕਤ ਚਲੀ ਗਈ। ਪਰ ਆਪਾਂ ਪਹਿਲਾਂ ਆਪਣਾ ਦੇਸ਼ ਆ, ਫਿਰ ਆਪਾਂ ਸਾਰੇ ਇਕੱਠੇ ਆ। ਤੇ ਇਸ ਕਰਕੇ ਆਪਾਂ ਜਦ ਹਰੇਕ ਨਾਲ ਲੜਾਈ ਪਾ ਲੈਂਦੇ ਆ ਤੇ ਔਖੇ ਵਕਤ ਆਪਣੀ ਮਦਦ ਕੌਣ ਕਰਨ ਆਊ? ਜਦੋਂ ਆਪਣੇ ਕੋਲ ਮਾੜਾ ਜਿਹਾ ਵੀ ਚੰਗਾ ਸਾਹ ਹੁੰਦਾ ਏ, ਆਪਾਂ ਜਦੀ ਉਹ ਲੋਕ ਆਸਾਨ ਮੰਨਦੇ ਆਪਣਾ ਵੀ ਢਿੱਡ ਭਰਿਆ। ਪਰ ਇਹ ਇਹੋ ਜਿਹੇ ਕੁਛ ਅਣਜਾਣ ਬੰਦੇ ਆ, ਇਹੋ ਜਿਹੀਆਂ ਜ਼ਹਿਰਾਂ ਘੋਲਦੇ ਆ, ਐਸੀਆਂ ਲੜਾਈਆਂ ਪਾਉਂਦੇ ਆ, ਤੇ ਜਦੋਂ ਲੋੜ ਸਾਨੂੰ ਪੈਂਦੀ ਆ ਉਸ ਵੇਲੇ ਕੋਈ ਮਦਦ ਕਰਨ ਨਹੀਂ ਆਉਂਦਾ, ਕਿਉਂਕਿ ਤੁਸੀਂ ਕਦੇ ਕਿਸੇ ਨਾਲ ਖੜੇ ਨਹੀਂ, ਕਿਸੇ ਨਾਲ ਮਦਦ ਨਹੀਂ ਕੀਤੀ। ਇਸ ਕਰਕੇ ਪੰਜਾਬ ਹਰਿਆਣੇ ਦੇ ਲੋਕ ਇੱਕ ਨੇ। ਜਦੋਂ ਕੋਈ ਐਜੀਟੇਸ਼ਨ ਹੁੰਦਾ ਇੱਕ ਲੜਦੇ ਆ ਨਹੀਂ, ਲੜਾਈ ਕਿਸਾਨ ਮਜ਼ਦੂਰ ਲੜੇ ਕਿ ਨਹੀਂ ਇੱਕ? ਤੁਸੀਂ ਜਦੋਂ ਆਉਨੇ ਕਲੇਸ਼ ਪਾ ਦਿੰਦੇ ਹੋ ਆਪਸ ਵਿੱਚ। ਤੇ ਅੱਜ ਮੈਂ ਉਸ ਵੇਲੇ ਸੋਚ ਰਿਹਾ ਸੀ ਸਵੇਰੇ ਵੀ ਇਸ ਬੰਦਾ ਜੇ ਉਹਨਾਂ ਨੂੰ ਚਾਰ ਦਿਨ ਦਾ ਪਾਣੀ ਦੇ ਦਿੰਦਾ, ਅੱਜ ਜਦੋਂ ਉਹਨਾਂ ਨੂੰ ਚਿੱਠੀ ਲਿਖੀ ਵੀ ਲੈ ਲਓ ਪਾਣੀ, ਤਾਂ ਸਾਡੀ ਉਹ ਖੜੇ ਹੁੰਦੇ ਕਿ ਨਾਲ ਨਾ ਖੜੇ ਹੁੰਦੇ? ਅੱਜ ਕੀ ਕਹਿਣ ਜੋਗੇ ਉਹਨਾਂ ਨੂੰ ਵੀ ਭਾਈ ਸਾਨੂੰ ਤਾਂ ਤੁਸੀਂ ਪੀਣ ਨੂੰ ਪਾਣੀ ਨਹੀਂ ਦਿੱਤਾ ਸੀ, ਅਸੀਂ ਹੁਣ ਕੀ ਕਰੀਏ ਤੁਹਾਡਾ?
ਅਲਾਰਮਿੰਗ ਸਿਚੁਏਸ਼ਨ 'ਚ ਆਲ ਪਾਰਟੀ ਤੁਸੀਂ ਕਿਹਾ ਕਿ ਮੀਟਿੰਗ ਲੈ ਕੇ
ਮੈਂ ਤਾਂ ਹੱਥ ਜੋੜ ਕੇ ਗੱਲ ਕਰਦਾ, ਸਾਡੇ ਲਈ ਪੰਜਾਬ ਪਹਿਲਾਂ, ਪਾਰਟੀਆਂ ਬਾਅਦ 'ਚ। ਮੁੱਖ ਮੰਤਰੀ ਕੋਲ ਸਾਰਾ ਹਿਸਾਬ ਕਿਤਾਬ ਹੁੰਦਾ ਏ। ਮੁੱਖ ਮੰਤਰੀ ਦੇ ਅੰਡਰ ਡੀਸੀ ਨੇ, ਡੀਸੀ ਡਿਪਟੀ ਕਲੈਕਟਰ ਮਾਲਕ ਹੁੰਦਾ ਏ, ਉਹਨਾਂ ਕੋਲ ਕੱਲੇ ਕੱਲੇ ਅੰਕੜੇ ਨੇ ਵੀ ਕਿੱਥੇ ਕਿੰਨਾ ਨੁਕਸਾਨ ਆ, ਕੀ ਹੋਇਆ ਏ, ਕਿੰਨੀ ਲੋੜ ਆ। ਜੇ ਉਹ ਮੁੱਖ ਮੰਤਰੀ ਲੈ ਕੇ, ਚਾਹੇ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਸੀਐਲਪੀ ਲੀਡਰ ਨੂੰ ਲਵੇ, ਉਹ ਬੀਜੇਪੀ ਦੇ ਪ੍ਰਧਾਨ ਤੇ ਉਹਨਾਂ ਦੇ ਸਾਡੇ, ਮੈਂ ਦਿੱਲੀ 'ਚ ਬੈਠਾ, ਸਾਨੂੰ ਕਹਿਣ ਵੀ ਚਲੋ, ਅਕਾਲੀ ਦਲ ਨੂੰ ਕਹਿਣ, ਹੋਰ ਪਾਰਟੀਆਂ ਸਾਰੀਆਂ ਉਹਨਾਂ ਨੂੰ ਕਹਿਣ, ਚੱਲਣ ਲੈ ਕੇ ਪ੍ਰਾਈਮ ਪ੍ਰਾਈਮ ਮਿਨਿਸਟਰ ਕੋਲ, ਲੈਣ ਟਾਈਮ ਲੈਣ ਟਾਈਮ ਹੋਮ ਮਿਨਿਸਟਰ ਸਾਹਿਬ ਕੋਲ।
ਪਰ ਬਿੱਟੂ ਜੀ, ਮੰਤਰੀ ਵਰਿੰਦਰ ਗੋਇਲ ਕਹਿੰਦੇ ਨੇ, ਕਹਿੰਦੇ ਸਾਰੀ ਸਿਚੁਏਸ਼ਨ ਉਹਨਾਂ ਦੇ ਸਾਹਮਣੇ,
ਇੱਕ ਗੱਲ ਇੱਕ ਗੱਲ ਮੈਂ ਉਹ ਵੀ ਜਵਾਬ ਦਿੰਦਾ, ਇੱਕ ਗੱਲ ਹੋਰ ਸੁਣ ਲਓ, ਛੱਡੋ ਯਾਰ ਇਹਨਾਂ ਨੂੰ ਕੀ। ਇੱਕ ਗੱਲ ਮੇਰੀ ਹੋਰ ਸੁਣੋ, ਨਾਲੇ ਭਗਵੰਤ ਮਾਨ ਦਾ ਤੁਸੀਂ ਨਾਲ ਬਿਆਨ ਜ਼ਰੂਰ ਚਲਾਇਓ। ਮੈਂ ਵੀ ਉਹ ਗੱਲ ਮੰਨਦਾ ਬਈ ਇੰਨਾ ਜਿਹੜਾ ਕੁਦਰਤੀ ਆਫਤ ਆਉਂਦੀ ਆ, ਉਹਦਾ ਹਰ ਡੀਸੀ ਕੋਲ ਸੌਵਾਂ ਕਰੋੜ ਰੁਪਈਆ ਫੰਡ ਪਿਆ ਹੁੰਦਾ।
ਦੋ ਸੌ ਤੀਹ ਕਰੋੜ ਦਾ ਲੱਗਿਆ ਵੀ
ਉਹ ਫੰਡ ਆ ਜਿਹੜਾ ਉਹ ਇਸ ਵੇਲੇ ਬਹਾ ਦੋ ਪਾਣੀ ਵਾਂਗੂ, ਉਹ ਸਾਂਭ ਕੇ ਕਿਹਦੇ ਲਈ ਰੱਖਣਾ ਜੀ? ਜਿਹੜਾ ਕੁਦਰਤੀ ਆਫਤ ਲਈ, ਉਹ ਆਹੀ ਲੋਕਾਂ ਦੀ ਆਫਤ ਲਈ ਆ। ਉਹ ਫੰਡ ਆ ਜਿਹੜਾ ਸੈਂਟਰ ਦਾ ਹੀ ਹੁੰਦਾ ਏ। ਉਹ ਫੰਡ ਆ ਜਿਹੜਾ ਉਹਨੂੰ ਪਾਣੀ ਵਾਂਗੂ ਬਹਾ ਦੋ ਲੋਕਾਂ ਲਈ, ਉਹਨੂੰ ਰੱਖ ਕੇ ਚੱਟਣਾ ਪਾਣੀ।
ਬਟ ਬਟ ਉਹ ਕਹਿੰਦੇ ਸੈਂਟਰ ਦੀ ਮਨਜ਼ੂਰੀ ਤੋਂ ਬਿਨਾਂ ਅਸੀਂ ਨਹੀਂ ਯੂਜ਼ ਕਰ ਸਕਦੇ ਹੈਗੇ।
ਤੇ ਕਾਂਗਰਸ ਇਹ ਵੀ
ਕੌਣ ਕਹਿੰਦਾ ਯਾਰ?
ਕੱਲ ਮੰਤਰੀ ਵਰਿੰਦਰ ਗੋਇਲ ਨੇ ਗੱਲ ਕਹੀ।
ਦੇਖੋ ਇਹ ਐਸੇ, ਮੈਂ ਛੱਡੋ ਉਹਨਾਂ ਦੀ ਗੱਲ ਕਰਨੀ, ਮੈਂ ਤਾਂ ਮੁੱਖ ਮੰਤਰੀ ਦੀ ਗੱਲ ਕਰਦਾ।
ਦੋ ਦੋ ਸੌ ਤੀਹ ਕਰੋੜ ਰੁਪਏ।
ਨਹੀਂ, ਮੁੱਖ ਮੰਤਰੀ ਸਰਕਾਰ ਇਹ ਗੱਲ ਕਹਿ ਰਹੀ ਹੈ ਜੀ, ਸਰਕਾਰ ਦੇ ਹਿੱਸਾ ਨੇ।
ਇਹਨਾਂ ਨੂੰ ਇਹ ਨਹੀਂ ਨਹੀਂ ਉਹ ਨਾ ਉਹ ਆਪਣੇ ਇਹਨਾਂ ਦੀ ਕਿਸੇ ਮੰਤਰੀ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੁਸੀਂ ਆਪ ਸੁਣ ਰਹੇ ਹੋ, ਇੱਕ ਇੱਕ ਐਮਐਲਏ ਇੱਕ ਇੱਕ ਐਮਐਲਏ ਟੀਵੀ ਦੇ ਮੂਹਰੇ ਆ ਕੇ ਕਹਿ ਰਹੇ, ਅੱਗੇ ਟੀਵੀ ਮੂਹਰੇ ਨਹੀਂ ਸੀ। ਮੈਂ ਪੰਜ ਸੱਤ ਐਮਐਲਏ ਸੁਣ ਚੁੱਕੇ ਸੁਣ ਚੁੱਕਿਆ, ਜੀਰੇ ਤੋਂ ਲੈ ਕੇ ਆ ਪਟਿਆਲੇ ਦੇ ਐਮਐਲਏ ਤੋਂ ਲੈ ਕੇ ਬਾਹਰ। ਉਹ ਕਹਿੰਦੇ ਜੀ ਅਸੀਂ ਕਰੀਏ, ਕੋਈ ਸੁਣ ਦਿੰਦਾ ਉਰੇ? ਕੋਈ ਅਫਸਰ ਸਾਡੀ ਮੰਨਦਾ? ਸਾਡੀ ਕੋਈ ਚੱਲਦੀ ਆ? ਲੋਕ ਸਾਨੂੰ ਐਮਐਲਏ ਕਹਿ ਰਹੇ ਆ ਵੀ ਲੋਕ ਸਾਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਸਾਡੀ ਸੁਣਵਾਈ ਕੋਈ ਨਹੀਂ ਗੀ। ਕਿਉਂਕਿ ਉਹ ਆਪਣੇ ਆਪ ਨੂੰ ਬਚਣ ਲਈ ਹੁਣ ਇਹ ਗੱਲਾਂ ਕਹਿਣ ਲੱਗ ਗਏ, ਕਿਉਂਕਿ ਲੋਕ ਮਗਰ ਪੈ ਰਹੇ ਆ। ਤੇ ਅੱਜ ਮੁੱਖ ਮੰਤਰੀ ਆਪਣੇ ਐਮਐਲਏ ਨੂੰ ਹੀ ਪਹਿਲਾਂ ਸੰਤੁਸ਼ਟ ਕਰ ਲੇ। ਇਹ ਮੰਤਰੀਆਂ ਨੂੰ ਤਾਂ ਗੱਡੀਆਂ ਮਿਲੀਆਂ ਹੋਈਆਂ, ਇਹ ਤਾਂ ਮੌਜ ਨਾਲ ਪੁੱਠੀਆਂ ਸਿੱਧੀਆਂ ਗੱਲਾਂ। ਮੈਂ ਇਹੀ ਤਾਂ ਕਹਿਣਾ ਨਾ, ਹਰੇਕ ਗੱਲ ਨੇ ਪੁੱਠੀ ਕਹਿਣੀ। ਇਹ ਮੰਤਰੀ ਨੂੰ ਪੁੱਛੋ ਤੂੰ ਕਿੰਨੀ ਵਾਰ ਦਿੱਲੀ ਗਿਆ, ਕਿੰਨੀ ਵਾਰ ਮੀਟਿੰਗ ਕੀਤੀ ਹੈ ਤੁਸੀਂ ਆਪਣੇ ਕੇਂਦਰ ਦੇ ਮੰਤਰੀਆਂ ਨਾਲ, ਕਿੰਨੀ ਵਾਰ ਚਿੱਠੀ ਲਿਖੀ ਹੈ, ਚੱਲ ਦੱਸ ਦੇ। ਜੇ ਕੋਈ ਚਿੱਠੀ ਵੀ ਲਿਖੀ ਹੋਵੇ ਮੰਤਰੀ ਜੀ, ਜਿਹੜਾ ਵੀ ਇਹ ਮੰਤਰੀ ਆ, ਉਹਨੂੰ ਪੁੱਛੋ ਵੀ ਦਿਖਾ ਕਿਹੜੀ ਮੀਟਿੰਗ ਕਰਕੇ ਆਇਆ ਤੂੰ ਦਿੱਲੀ 'ਚ, ਕਦ ਗਿਆ ਤੂੰ ਕਿਸੇ ਨਾਲ ਮੀਟਿੰਗ ਕਰਨ। ਮੱਲਾਂ ਮਾਰਨੀਆਂ ਬੈਠੇ ਟੀਵੀ ਦੇ ਮੂਹਰੇ, ਟੀਵੀ ਆਪਣੇ ਖਰੀਦੇ ਹੋਏ ਨੇ, ਉਹਨਾਂ ਦੇ ਮੂਹਰੇ ਜੋ ਮਰਜ਼ੀ ਬੁਲਵਾ ਦਿਓ। ਤੁਸੀਂ ਮੇਰੀ ਗੱਲ ਤਾਂ ਸੁਣਾਉਣੀ ਨਹੀਂ, ਉਹਦੀਆਂ ਗੱਲਾਂ ਜਿਹੜੀਆਂ ਕਹਿ ਕੇ, ਜੇ ਮੇਰੀ ਗੱਲ ਚੱਲਦੀ ਵੀ ਉਹ ਕਹਿਣਗੇ ਜੀ ਇਹਨੂੰ ਬੰਦ ਕਰ ਦਿਓ, ਸਾਡੀ ਦਿਖਾਓ ਵਿੱਚ, ਉਹਨਾਂ ਦਾ ਸਪੋਕਸਪਰਸਨ ਵਿੱਚ ਬੋਲਣ ਲੱਗ ਜਾਊਗਾ। ਇਸ ਕਰਕੇ ਪੰਜਾਬ ਦੇ ਲੋਕ ਤੁਸੀਂ ਵੀ ਸਮਝ ਲਓ, ਪੰਜਾਬ ਦੇ ਲੋਕ ਜਿਵੇਂ ਉਹਨਾਂ ਦੇ ਮਗਰ ਪੈ ਰਹੇ ਆ, ਜਿਹੜੇ ਮੀਡੀਆ ਵਾਲੇ ਨਹੀਂ ਹਟਣਗੇ ਨਾ ਉਹਨਾਂ ਨੂੰ ਦਿਖਾਉਣੋਂ, ਉਹਨਾਂ ਦੀ ਗੱਲ ਸਾਡੀ ਗੱਲ ਉਹ ਨਹੀਂ ਦਿਖਾਉਣਗੇ, ਤੁਹਾਡੇ ਮਾਈਕ ਵੀ ਲੋਕ ਬੰਦ ਕਰਨਗੇ, ਤੁਹਾਡੇ ਟੀਵੀ ਚੈਨਲ ਵੀ ਬੰਦ ਕਰਨਗੇ ਲੋਕ, ਜੇ ਤੁਸੀਂ ਨਹੀਂ ਮੰਨੋਗੇ ਇਹ ਗੱਲਾਂ। ਮੈਂ ਇੰਨੀ ਵੀ ਗੱਲ ਤੁਹਾਨੂੰ ਕਹਿ ਦਿੰਦਾ ਨਾ, ਉਹਨਾਂ ਦੇ ਪਿੱਛੇ ਲੱਗ ਲੱਗ ਉਹਨਾਂ ਦੀਆਂ ਗੱਲਾਂ ਦਿਖਾਓ, ਝੂਠੀਆਂ ਦਿਖਾਉਂਦੇ ਹੋ। ਅੱਜ ਦੇਖੋ ਹਾਲ ਕੀ ਬਣੇ ਹੋਏ ਨੇ ਪੰਜਾਬ। ਤੁਸੀਂ ਵੀ ਸਾਰੇ ਪੰਜਾਬ ਦੇ ਹੋ, ਹਰੇਕ ਗੱਲ ਕਹਿਣੀ ਸੈਂਟਰ ਐਂ ਕਰਦਾ ਜੀ। ਹਰੇਕ ਬੰਦੇ ਨੂੰ ਇੱਕ ਕੋਸ਼ਿਸ਼ ਆਏ ਆਮ ਆਦਮੀ ਪਾਰਟੀ ਦੀ, ਹਰ ਨੂੰ ਦੁਸ਼ਮਣ ਬਣਾ ਦਈਏ, ਹਰਿਆਣੇ ਨੂੰ ਦੁਸ਼ਮਣ ਬਣਾ ਦਈਏ, ਸੈਂਟਰ ਨੂੰ ਦੁਸ਼ਮਣ ਬਣਾ ਦਈਏ। ਉਹ ਬਈ ਕਿਹਦੇ ਕਿਹਦੇ ਨਾਲ ਲੜਨਾ, ਕਿਹਦੇ ਕਿਹਦੇ ਨਾਲ ਲੜੋਗੇ ਤੁਸੀਂ? ਪੱਲੇ ਨਹੀਂ ਧੇਲਾ ਆਪਣੇ ਕੋਲ, ਬੰਨ ਲਾਉਣ ਨੂੰ ਤੁਹਾਡੇ ਕੋਲ ਪੈਸਾ ਨਹੀਂ, ਕਿਸ਼ਤੀਆਂ ਲਈ ਤੁਹਾਡੇ ਕੋਲ ਪੈਸਾ ਨਹੀਂ, ਤੁਸੀਂ ਕਿਹਦੇ ਕਿਹਦੇ ਨਾਲ ਲੜੋਗੇ? ਇਸ ਸਥਿਤੀ 'ਚ ਵੀ ਲੜੋਗੇ ਤੁਸੀਂ? ਕਿਉਂਕਿ ਤੁਹਾਡੇ ਘਰ ਪੱਕੇ ਨੇ ਮੰਤਰੀ ਹੋਏ, ਤੁਹਾਡੇ ਕੋਲ ਗੱਡੀਆਂ ਮਿਲੀਆਂ ਹੋਈਆਂ, ਤੁਹਾਨੂੰ ਨਹੀਂ ਪਤਾ ਵੀ ਕੀ ਹਾਲਾਤ ਹੋ ਰਹੇ ਆ। ਨਹੀਂ ਮੇਰੇ ਵਰਗਾ ਵੀ ਅੱਜ ਹੀ ਜਾ ਸਕਦਾ ਉੱਥੇ ਫੋਟੋ ਖਿਚਾਉਣ, ਪਰ ਅਸੀਂ ਨਹੀਂ ਜਾਂਦੇ ਵੀ ਨਾਲ ਲੈ ਕੇ ਹੂਟਰ ਮਾਰਨ ਦੀਆਂ ਗੱਡੀਆਂ ਜਾਣ ਤੇ ਉੱਥੇ ਡਰਾਮਾ ਕਰਨ ਨੂੰ ਚਾਰ ਲੱਸੀ ਦੇ ਪੈਕਟ, ਚਾਰ ਦੁੱਧ ਦੇ ਪੈਕਟ ਉਹ ਫੜਾ ਦਈਏ, ਉਹ ਕੰਮ ਨਹੀਂ ਆਉਂਦਾ ਸਾਨੂੰ। ਇਸ ਕਰਕੇ ਜਿਹੜੀ ਗੱਲ ਕਰਨ ਵਾਲੀ ਆ ਉਹ ਕਰੋ। ਤੇ ਯਾਰ ਹਿੰਡੀ ਇੰਡੀਆ ਦੇਸ਼ ਪੰਜਾਬ ਨੂੰ ਕਮੀ ਛੱਡ ਦੂਗਾ, ਪਰ ਤੁਸੀਂ ਕਦੇ ਗੱਲ ਹੀ ਨਹੀਂ ਕਰਦੇ। ਅੱਜ ਆ ਆ ਭਗਵੰਤ ਮਾਨ ਆ, ਦਿਖਾਵੇ ਮੈਨੂੰ ਇੱਕ ਵਾਰ ਵੀ ਸਾਰੇ ਆਪੋਜੀਸ਼ਨ ਦੇ ਲੀਡਰ ਮਿਲਦੇ ਆ ਕੇ, ਮੁੱਖ ਮੰਤਰੀ ਮਿਲਦੇ ਆ, ਇਹ ਕਿਸੇ ਮੰਤਰੀ ਨੂੰ ਕਦੇ ਮਿਲਿਆ ਹੋਵੇ, ਕਿਸੇ ਉਹਦੇ ਕਿਸੇ ਅਫਸਰ ਨੂੰ ਕਦੇ ਮਿਲਿਆ ਹੋਵੇ? ਇਸ ਕਰਕੇ ਇਹ ਤਾਂ ਮਖੌਲ ਆ, ਹਰ ਵੇਲੇ ਨਸ਼ੇ 'ਚ ਚੂਰ ਰਹਿਣਾ, ਗੱਲ ਨਹੀਂ ਕੋਈ ਬਾਤ ਨਹੀਂ। ਜੇ ਕੋਈ ਕੁਐਸਚਨ ਪੁੱਛ ਲੈਂਦਾ ਕਿਸੇ ਨੂੰ, ਕਹਿ ਦੇਣਾ ਤੂੰ ਪੀਟੀਸੀ ਵਾਲਾ ਜੀ, ਤੂੰ ਕਿਸੇ ਨਾਲ ਮੇਰੇ ਉਲਟਾ, ਕਿਸੇ ਦੇ ਕੋਈ ਗੱਲ, ਕੋਈ ਸੀਰੀਅਸਨੈਸ ਹੈ ਇਹਨਾਂ ਦੇ ਵਿੱਚ? ਇਸ ਕਰਕੇ ਮੈਂ ਤੁਸੀਂ ਛੇੜ ਲਿਆ, ਮੈਂ ਕਹਿਣਾ ਨਹੀਂ ਚਾਹੁੰਦਾ ਸੀ ਇਸ ਵੇਲੇ ਮੌਕੇ ਤੇ ਕੋਈ ਇਹੋ ਜਿਹੀ ਗੱਲ। ਮੁੱਖ ਮੰਤਰੀ ਨੇ ਮਤਲਬ ਕਹਿਣ ਦੀ ਮੀਟਿੰਗ ਕਰੋ, ਲੋਕ ਅਫਸਰਾਂ ਦੇ ਮਗਰ ਪੈ ਰਹੇ ਆ ਵੀ ਇਹੋ ਜਿਹੇ ਅਫਸਰ ਰੱਖੇ ਨੇ। ਕੋਈ ਅੱਜ ਥੱਲੇ ਐਸਡੀਓ ਐਕਸੀਅਨ ਆ ਜਿਹੜਾ ਇਰੀਗੇਸ਼ਨ ਮਹਿਕਮੇ ਦਾ ਚੀਫ ਆ ਕੋਈ, ਉਹ ਕੋਈ ਫਾਈਲ ਤੇ ਸਾਈਨ ਕਰਨ ਨੂੰ ਤਿਆਰ ਨਹੀਂ, ਇੱਕ ਕਿਤੇ ਬੰਨ ਲਾਉਣ ਨੂੰ, ਇੱਕ ਕਿਤੇ ਪੱਥਰ ਲਾਉਣ ਨੂੰ ਵੀ, ਕਿਉਂਕਿ ਜਦੀ ਉਹ ਨੋਟਿਸ ਕੱਢ ਦਿੰਦਾ ਹੈ, ਥੱਲੇ ਕੰਮ ਅਗਲਾ ਕਰੇ ਕਿਉਂ? ਐਸੇ ਅਫਸਰ ਰੱਖੇ ਹੋਏ ਆ ਜਿਨ੍ਹਾਂ ਦੀ ਕੋਈ ਮੈਂ ਸਮਝਦਾ ਪੰਜਾਬ ਨਾ ਉਹ ਪੰਜਾਬ ਦੇ ਆ। ਜਿਹੜਾ ਇੱਕ ਪੱਗ ਵਾਲਾ ਅਫਸਰ ਸੀਗਾ, ਮੈਂ ਕਹਿਣਾ ਚਾਹੁੰਦਾ ਚਲਾਓ ਗੱਲ, ਇੱਕ ਪੱਗ ਵਾਲਾ ਅਫਸਰ ਸੀਗਾ ਸਰਦਾਰ ਗੁਰਕੀਰਤ ਕਿਰਪਾਲ, ਇੱਕ ਪੱਗ ਵਾਲਾ ਅਫਸਰ ਪੰਜਾਬ ਦਾ, ਉਹਨੂੰ ਵੀ ਮੇਰਾ ਕੁਛ ਨਹੀਂ ਉਹ ਲੱਗਦੇ, ਉਹਨੂੰ ਵੀ ਹਵਾ 'ਚ ਕੀਤਾ ਹੋਇਆ, ਉਹਦੇ ਕੋਲ ਕੋਈ ਪੋਸਟ ਹੀ ਨਹੀਂ ਗੀ, ਉਹ ਹਵਾ 'ਚ ਸਿੱਟਿਆ ਹੋਇਆ ਹੈ। ਇਸ ਕਰਕੇ ਇਹ ਤਾਂ ਦਿੱਲੀ ਵਾਲਿਆਂ ਨੇ ਟੋਟਲ ਕਬਜ਼ਾ ਕੀਤਾ ਪੰਜਾਬ ਦਾ, ਇਹਨਾਂ ਨੂੰ ਪਤਾ ਕੀ ਆ? ਕਦੇ ਉੱਥੇ ਉੱਥੇ ਇੱਕ ਐਮਐਲਏ ਉਹ ਕਹਿਣ ਲੱਗ ਜਾਂਦਾ ਜੀ ਦੁਕਾਨਾਂ ਵਾਲਿਆਂ ਨੂੰ ਤੁਸੀਂ ਚੋਰ ਹੋ, ਤੁਸੀਂ ਇੱਥੇ ਕਿਸੇ ਨੂੰ ਲੁੱਟਿਓ ਨਾ, ਲੈ ਦੱਸ। ਉਹਨਾਂ ਨੂੰ ਨਹੀਂ ਪਤਾ ਪੰਜਾਬ ਦਾ, ਉਹਨਾਂ ਦਾ ਰਿਸ਼ਤਾ ਨਹੀਂਗਾ ਲੋਕਾਂ ਦੇ ਪਿੰਡਾਂ ਵਾਲਿਆਂ ਨਾਲ, ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਕੀ ਕਰਨਾ ਹੈ। ਹਰੇਕ ਗੱਲ ਨੂੰ ਪੁੱਠੀ ਗੱਲ ਕਰਦੇ ਆ, ਹਰ ਵੇਲੇ ਪੁੱਠੀ ਗੱਲ ਕਰਦੇ ਆ। ਜਿੱਦਣ ਦੇ ਇਹ ਆ ਗਏ ਲੋਕ, ਮੈਂ ਸਮਝਦਾ ਬੱਦ ਤੋਂ ਬੱਤਰ ਪੰਜਾਬ ਹੋ ਗਿਆ। ਇੱਕ ਚੀਜ਼ ਮੈਨੂੰ ਦਿਖਾਓ ਕਿਤੇ, ਜੇ ਉਹ ਗੱਲ ਕਹਿਣੀ ਹੈ ਜੀ ਸੈਂਟਰ ਨਹੀਂ ਦਿੰਦਾ ਜੀ, ਸੈਂਟਰ ਨਹੀਂ, ਬਈ ਸੈਂਟਰ ਤੋਂ ਲੈ ਕੇ ਆਓ ਫਿਰ ਬਈ।
ਇੱਕ ਤਾਂ ਨੱਕ ਤੇ ਮੱਖੀ ਵੀ ਨਹੀਂ ਬਹਿਣ ਦੇਣੀ, ਹਾਂਜੀ, ਦੂਜੇ ਪਾਸੇ ਫਿਰ ਇਹ ਕਹਿਣਾ ਸਾਨੂੰ ਕੁਝ ਮਿਲਦਾ ਨਹੀਂ, ਸਾਨੂੰ ਕੁਝ ਦਿੰਦੇ ਨਹੀਂ। ਅਰੇ ਵੀ ਕੋਈ ਹਿਸਾਬ ਕਿਤਾਬ ਹੁੰਦਾ, ਕਿਸੇ ਨੂੰ ਕੋਈ ਹਿਸਾਬ ਦਓਗੇ ਤਾਂ ਮਿਲੂਗਾ ਕੁਝ। ਪੰਜਾਬ ਨੂੰ ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਕਹਿਣਾ, ਮੇਰੇ ਕੋਲ ਰੇਲ ਮਿਨਿਸਟਰੀ ਆ, ਆ ਦੋ ਦਿਨ ਚ ਆ ਮੀਂਹ ਆ ਗਿਆ, ਮੈਂ ਅਨਾਉਂਸ ਨਹੀਂ ਕਰ ਸਕਿਆ, ਦੋ ਦਿਨਾਂ ਚ ਅਨਾਉਂਸ ਕਰਾਂਗੇ। ਐਡਾ ਵੱਡਾ ਤੋਹਫਾ ਜਿਹੜਾ ਅੱਜ ਤੱਕ ਰੁਕਿਆ ਹੋਇਆ ਸੀ ਪੰਜਾਬ ਦਾ, ਆ ਦੋ ਦਿਨ ਚ ਰੇਲਵੇ ਮਹਿਕਮੇ ਵੱਲੋਂ ਦਿੱਤਾ ਜਾਊਗਾ। ਕੋਈ ਚੀਜ਼ ਤੁਸੀਂ ਕਰੋ ਤਾਂ ਸਹੀ, ਕੋਈ ਪੰਜਾਬ ਲਈ ਰੋਕਦਾ ਨਹੀਂਗਾ, ਹਰ ਚੀਜ਼ ਅਵੇਲੇਬਲ ਆ। ਪਰ ਜੇ ਤੁਸੀਂ ਸਿਰਫ ਸਿਆਸਤ ਹੀ ਕਰਨੀ ਹੈ, ਇਸ ਮੌਕੇ ਵੀ ਸਿਆਸਤ ਕਰਨੀ ਆ, ਮੈਨੂੰ ਮੇਰੀ ਗੱਲ ਨਾ ਮੰਨ ਲਓ, ਐਮਐਲਏ ਦੀ ਮੰਨ ਲਓ। ਅੱਜ ਹੀ ਇੱਕ ਐਮਐਲਏ ਸਰਦਾਰ ਇਹਨਾਂ ਦਾ ਐਮਐਲਏ ਇੱਧਰ ਦਾ ਜਿਹੜਾ ਬੜਾ ਨੇੜੇ ਸੀ, ਜਿਹੜਾ ਪਿੱਛੇ ਬੀਬੀ ਦੇ ਇਹਨਾਂ ਦੀ ਘਰ ਵਾਲੀ ਦੇ ਨੇੜੇ ਰਿਸ਼ਤੇਦਾਰੀ ਆ, ਕੀ ਨਾਮ ਐਮਐਲਏ ਦਾ ਹੈ? ਪਠਾਨ ਮਾਜਰਾ। ਉਹਦੀ ਸੁਣ ਲਓ ਅੱਜ ਕੀ ਕਹਿ ਰਿਹਾ ਉਹ, ਉਹਦੀ ਉਹ ਸੁਣ ਲਓ, ਉਹ ਤਾਂ ਤੁਹਾਡੇ ਘਰ ਚ ਆਉਂਦਾ ਜਾਂਦਾ ਏ, ਉਹਦੀ ਤਾਂ ਐਂਟਰੀ, ਉਹਨੂੰ ਸੁਣ ਲਓ ਪਹਿਲਾਂ, ਮੇਰੀ ਗੱਲ ਤਾਂ ਨਾ ਸੁਣੋ, ਉਹ ਕੀ ਕਹਿ ਰਿਹਾ।
ਧੰਨਵਾਦ, ਸ਼ੁਕਰ ਹੈ। ਓ ਮਾਈ ਗॉड, ਬਾਂਹ ਲੱਥ ਗਈ। ਇੱਧਰ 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 ਆ ਇੱਕ ਵਾਰ।